ਬਹੁਤ ਵੱਡਾ ਭ੍ਰਸ਼ਟਾਚਾਰ ਹੈ ਔਰ ਪੰਜਾਬ ਦੇ ਅੰਦਰ ਤਾਂ ਅੱਤੀ ਹੋਈ ਪਈ ਹੈ। ਲਗਭਗ ਦਸ ਹਜ਼ਾਰ ਤੋਂ ਉੱਪਰ ਕੇਸ ਭ੍ਰਸ਼ਟਾਚਾਰ ਦੇ ਅੰਕਿਤ ਹੋਏ ਹੋਏ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਇਹ ਸਰਕਾਰ ਸੋਸ਼ਲ ਆਡਿਟ ਕਰਾਉਣ ਤੋਂ ਵੀ ਦੌੜਦੀ ਹੈ। ਪਿਛਲੇ ਵਰੇ ਦੇ ਅੰਦਰ ਛੇ ਹਜ਼ਾਰ ਤੋਂ ਉੱਪਰ ਪਿੰਡਾਂ ਦਾ ਆਡਿਟ ਨਹੀਂ ਹੋਇਆ ਔਰ ਇਸ ਸਾਲ 'ਚ ਸੱਤ ਹਜ਼ਾਰ ਪਿੰਡ ਹੈ ਜਿਨ੍ਹਾਂ ਦਾ ਆਡਿਟ ਨਹੀਂ ਹੈ। ਆਪਣੇ ਇਹਨਾਂ ਦੇ ਆਡਿਟ ਦੇ ਅੰਦਰ ਤਿੰਨ ਹਜ਼ਾਰ ਤੋਂ ਉੱਪਰ ਪਿੰਡ ਹੈ ਜਿਨ੍ਹਾਂ 'ਚ ਭ੍ਰਸ਼ਟਾਚਾਰ ਪਾਇਆ ਗਿਆ। ਉਹਨਾਂ ਕਈ ਪਿੰਡਾਂ ਅਹ, ਆਪਣਾ ਸਕੀਮਾਂ ਦੇ ਅੰਦਰ ਰਿਕਵਰੀ ਸਟੈਂਡ ਹੈ, ਲੇਕਿਨ ਇਹ ਸਰਕਾਰ ਰਿਕਵਰੀ ਜਿਹੜੀ ਹੈ ਉਹ ਨਹੀਂ ਕਰਵਾ ਰਹੀ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੀ ਕੋਈ ਵੀ ਸਕੀਮ ਦੇਖ ਲਓ, ਉਹ ਗਰੀਬ ਦੇ ਇਰਦ ਗਿਰਦ ਘੁੰਮਦੀ ਹੈ। ਜੇ ਉਹਨਾਂ ਨੇ ਇੱਜ਼ਤ ਘਰ ਦਿੱਤੇ, ਉਹਦਾ ਸਭ ਤੋਂ ਜ਼ਿਆਦਾ ਲਾਭ ਗਰੀਬ ਨੂੰ ਹੋਇਆ, ਦਲਿਤ ਨੂੰ ਹੋਇਆ। ਅਗਰ ਅੱਜ ਅੱਸੀ ਕਰੋੜ ਲੋਕਾਂ ਨੂੰ ਅਨਾਜ ਘਰ ਘਰ ਆ ਰਿਹਾ ਤੇ ਉਹਦਾ ਲਾਭ ਵੀ ਕਮਜ਼ੋਰ ਵਰਗ ਨੂੰ, ਦਲਿਤ ਵਰਗ ਨੂੰ ਹੋ ਰਿਹਾ। ਅਗਰ ਘਰ ਬਣਾਉਣ ਦੀ ਗੱਲ ਆਏ ਤੇ ਉਹ ਵੀ ਮੋਦੀ ਸਾਹਿਬ ਚਾਹੁੰਦੇ ਨੇ ਕਿ ਕੋਈ ਵੀ ਘਰ ਕੱਚਾ ਨਾ ਰਹੇ। ਪਰ ਪੰਜਾਬ ਦੀ ਇੰਨੀ ਨਿਕੰਮੀ ਸਰਕਾਰ ਹੈ, ਢੰਡੋਰਾ ਪਿੱਟਣ ਵਾਲੀ ਸਰਕਾਰ ਹੈ, ਝੂਠ ਬੋਲਣ ਵਾਲੀ ਸਰਕਾਰ ਹੈ ਔਰ ਲਾਰੇ ਲੱਪੇ ਲਾਉਣ ਵਾਲੀ ਇਹ ਸਰਕਾਰ ਨੇ ਉਸ ਸਕੀਮ ਦਾ ਵੀ ਲਾਭ ਨਾ ਦਲਿਤਾਂ ਦਾ ਨਾਂ ਲੈਂਦੇ ਨੇ, ਉਹਨਾਂ ਦੇ ਨਾਂ ਦੇ ਉੱਤੇ ਰਾਜਨੀਤੀ ਜ਼ਰੂਰ ਕਰਦੇ ਨੇ, ਪਰ ਉਹਨਾਂ ਨੂੰ ਇਹਨਾਂ ਸਕੀਮਾਂ ਦਾ ਲਾਭ ਨਹੀਂ ਦਿੱਤਾ। ਔਰ ਜੀ ਰਾਮ ਜੀ ਇਸੇ ਕਰਕੇ ਲਿਆਣਾ ਪਿਆ। ਇਹਦੇ ਅੰਦਰ ਬੜਾ ਸਿੱਧਾ ਸਿੱਧਾ ਪ੍ਰਾਵਧਾਨ ਕੀਤਾ ਉਹਨਾਂ ਨੇ ਕਿ ਸੌ ਦਿਨ ਦੀ ਜਗ੍ਹਾ ਇੱਕ ਸੌ ਪੱਚੀ ਦਿਨ ਕੰਮ ਦੇਣਾ ਹੈ। ਸੱਤ ਦਿਨਾਂ ਦੇ ਅੰਦਰ ਅੰਦਰ ਮਜ਼ਦੂਰ ਨੂੰ ਉਹਦੀ ਦਿਹਾੜੀ ਮਿਲਣੀ ਚਾਹੀਦੀ ਹੈ। ਅਗਰ ਉਹਦੀ ਦਿਹਾੜੀ ਨਹੀਂ ਮਿਲਦੀ, ਸੱਤ ਦਿਨ ਤੋਂ ਬਾਅਦ ਵਿਆਜ ਪੈਣਾ ਚਾਲੂ ਹੋ ਜਾਏਗਾ। ਕੋਈ ਮਜ਼ਦੂਰ ਕੰਮ ਮੰਗਦਾ ਹੈ ਔਰ ਪੰਦਰਾਂ ਦਿਨ ਚ ਉਹਨੂੰ ਅਗਰ ਕੰਮ ਨਹੀਂ ਮਿਲਦਾ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਇਹਨਾਂ ਦੇ ਢਿੱਡ ਪੀੜ ਇਹ ਹੈ ਕਿ ਇਹ ਕੇਜਰੀਵਾਲ ਦੀ ਐਸ਼ਪ੍ਰਸਤੀ ਤੇ, ਵਿਗਿਆਪਨਾਂ ਤੇ, ਐਡਵਰਟਾਈਜ਼ਮੈਂਟ ਤੇ ਤੇ ਕਰੋੜਾਂ ਰੁਪਏ ਖਰਚ ਕਰਦੇ ਨੇ, ਲੇਕਿਨ ਗਰੀਬਾਂ ਦੇ ਲਈ, ਦਲਿਤਾਂ ਦੇ ਲਈ ਨਾਂ ਲੈਣਾ ਉਹਨਾਂ ਦਾ, ਪਰ ਅੱਠ ਸੌ ਕਰੋੜ ਰੁਪਏ ਦਾ ਪ੍ਰਾਵਧਾਨ ਬਜਟ ਕਰਨ ਤੋਂ ਦੌੜਦੇ ਨੇ, ਆਪਣੀ ਜ਼ਿੰਮੇਵਾਰੀ ਤੋਂ ਦੌੜਦੇ ਨੇ। ਸਰਕਾਰ ਇਸ ਕਰਕੇ ਜ਼ਿੰਮੇਵਾਰੀ ਪਾਣਾ ਚਾਹੁੰਦੀ ਹੈ ਕਿ ਸ਼ਾਇਦ ਜਦੋਂ ਇਹਨਾਂ ਦੀ ਵੀ ਥੋੜੀ ਹਿੱਸੇਦਾਰੀ ਹੋਏਗੀ, ਦਸ ਪਰਸੈਂਟ ਤੋਂ ਉਹਨੂੰ ਚਾਲੀ ਕੀਤਾ ਹੈ, ਤੇ ਇਹ ਸ਼ਾਇਦ ਭ੍ਰਸ਼ਟਾਚਾਰ ਤੇ ਨਕੇਲ ਪਏ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਖੁਲਾਸਾ ਤੇ ਮੈਂ ਕਿਤੇ ਹੋਰ ਕਰਨਾ ਸੀ, ਮੈਂ ਤੁਹਾਨੂੰ ਲਿਸਟਾਂ ਸਮੇਤ ਦਿਆਂਗਾ। ਮਾਲਵਾ ਦੇ ਅੰਦਰ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਦਸ ਦਸ ਕਿੱਲੇ ਜ਼ਮੀਨ ਹੈ, ਜਿਹੜੇ ਨੌਕਰੀ ਕਰਦੇ ਨੇ, ਜਿਹੜੇ ਇਹਨਾਂ ਦੇ ਐਮਐਲਏ ਦੇ ਘਰ ਗੁਰਗੇ ਨੇ, ਉਹਨਾਂ ਦੇ ਕਾਰਡ ਬਣੇ ਹੋਏ ਨੇ। ਹੁਣੇ ਤੁਹਾਡੇ ਸਾਹਮਣੇ ਮਨਰੇਗਾ ਦੀਆਂ ਭੈਣਾਂ ਨੂੰ ਮੈਂ ਮਿਲਿਆ। ਦਿਹਾੜੀ ਕਿੰਨੇ ਦਿਨ ਮਿਲੀ ਹੈ ਜੀ? ਚੌਦਾਂ ਦਿਨ, ਪੰਦਰਾਂ ਦਿਨ। ਚਾਰ ਅੱਠ ਚਾਰ ਦਿਨ ਲਵਾਉਂਦੇ ਨੇ, ਅੱਠ ਦਿਹਾੜੀਆਂ ਪਾਉਂਦੇ ਨੇ, ਚਾਰਾਂ ਦਾ ਪੈਸਾ ਦਿੰਦੇ ਨੇ। ਮਾਈ ਕਹਿ ਕੇ ਗਈ ਹੈ ਨਾ। ਇਸ ਲੈਵਲ ਦਾ ਭ੍ਰਸ਼ਟਾਚਾਰ, ਦੇਸ਼ ਦੇਸ਼ ਦੀ ਸੰਪਤੀ ਜਿਹੜੇ ਪਿੰਡ ਦੀ ਵਿਕਾਸ ਲਈ ਲੱਗਣੀ ਚਾਹੀਦੀ ਹੈ, ਉੱਨਤੀ ਲਈ ਲੱਗਣੀ ਚਾਹੀਦੀ ਹੈ, ਇਨਫਰਾਸਟ੍ਰਕਚਰ ਉੱਥੇ ਅੱਛਾ ਬਣੇ, ਸਕੂਲ ਅੱਛੇ ਬਣਨ, ਸੜਕਾਂ ਅੱਛੀਆਂ ਬਣਨ, ਪਾਣੀ ਦੀ ਸੇਫਟੀ ਹੋਏ, ਨਿਕਾਸੀ ਅੱਛੀ ਹੋਏ, ਉਹਦੇ ਤੇ ਲੱਗਣਾ ਚਾਹੀਦਾ ਸੀ। ਉਹ ਆਮ ਆਦਮੀ ਦੀ ਮਾਨ ਦੀ ਸਰਕਾਰ ਦੇ ਨੱਕ ਥੱਲੇ ਐਡਾ ਵੱਡਾ, ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਨੇ, ਹਿੰਮਤ ਰੱਖਣ ਨਾ ਇਨਕੁਆਇਰੀ ਕਰਾਉਣ। ਇਤਨੀ ਹਿੰਮਤ ਹੈਗੀ ਹੈ ਕਿ ਅਗਰ ਇਹ ਇਮਾਨਦਾਰ ਹੈ, ਸੀਬੀਆਈ ਨੂੰ ਰਿਕਮੈਂਡ ਕਰਨ ਸਾਰੇ ਕੇਸ, ਪਤਾ ਲੱਗ ਜੇ ਕੌਣ ਕੌਣ ਇਨਵੋਲਵ ਔਰ ਕਿਸ ਪ੍ਰਕਾਰ ਗਰੀਬ ਦਾ ਹੱਕ ਇਹਨਾਂ ਨੇ ਖੋਇਆ।
ਕਾਂਗਰਸ ਵੀ ਪਿੰਡਾਂ 'ਚ ਜਾ ਰਹੀ ਹੈਗੀ ਹੈ ਲੋਕਾਂ ਨੂੰ ਇਹ ਗੱਲ ਸਮਝਾਉਣ ਵਾਸਤੇ ਕਿ
ਕਾਂਗਰਸ ਦੀ ਤਾਂ ਨਾ ਬੁੱਧੀ ਭ੍ਰਿਸ਼ਟ ਹੈ, ਤਾਂ ਹੀ ਇਹ ਦੇਸ਼ 'ਚ ਉਹਦਾ ਇਹ ਹਾਲ ਹੋਇਆ। ਕਾਂਗਰਸ ਅਗਰ ਆਪਣੇ ਇਸ ਮੁਕਾਮ ਤੇ ਪੂਰੇ ਦੇਸ਼ 'ਚ ਪੁੱਜੀ ਹੈ ਤੇ ਇਸੇ ਕਰਕੇ ਪੁੱਜੀ ਹੈ।
ਸਰ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਮਰੇ- ਨਰੇਗਾ ਸਕੀਮ ਟੋਟਲੀ ਬੰਦ ਹੋ ਗਿਆ ਹੈ ਇਸ ਟਾਈਮ, ਬਿਲਕੁਲ ਕੰਮ ਜਿਹੜੇ ਹੈ ਨਰੇਗਾ ਦੇ ਬੰਦ ਕੀਤੇ ਗਏ।
ਨਹੀਂ ਨਹੀਂ, ਮੈਂ ਵੈਸੇ ਤੇ ਮਾਰਚ ਤੱਕ ਇਹੀ ਚੱਲ ਰਹੀ ਹੈ ਨਾ, ਔਰ ਜੀ ਰਾਮ ਜੀ ਦੇ ਤਹਿਤ ਜੋ ਜੋ ਹੋਣਾ ਮੈਂ ਪਹਿਲਾਂ ਦੱਸਤਾ। ਕੋਈ ਸਕੀਮ ਬੰਦ ਨਹੀਂ ਹੋ ਰਹੀ। ਸਕੀਮ ਦੀ ਮੋਡੀਫਿਕੇਸ਼ਨ ਹੋਈ ਹੈ ਕਿ ਸੌ ਦੀ ਜਗ੍ਹਾ ਇੱਕ ਸੌ ਪੱਚੀ ਦਿਨ ਕੰਮ ਦੇਣਾ। ਇਹ ਹੋਇਆ ਹੈਗਾ ਕਿ ਬਾਇਓਮੈਟ੍ਰਿਕ ਹਾਜ਼ਰੀ ਲੱਗੇਗੀ ਔਰ ਉਹਦੇ ਲਈ ਸਰਕਾਰ ਪਹਿਲਾਂ ਛੇ ਪਰਸੈਂਟ ਦਿੰਦੀ ਸੀ ਪ੍ਰਸ਼ਾਸਨਿਕ ਖਰਚਾ, ਹੁਣ ਉਹ ਨੌਂ ਪਰਸੈਂਟ ਕਰਤਾ। ਲੇਕਿਨ ਕਿਉਂਕਿ ਜੇ ਬਾਇਓਮੈਟ੍ਰਿਕ ਹੋਏਗਾ, ਗੁਰਗਿਆਂ ਦੇ ਕਾਰਡ ਨਹੀਂ ਬਣਨਗੇ, ਜਾਅਲੀ ਕਾਰਡ ਨਹੀਂ ਬਣਨਗੇ, ਗਰੀਬ ਨੂੰ ਉਹਦਾ ਅਧਿਕਾਰ ਮਿਲੇਗਾ, ਉਹਦੀ ਮਜ਼ਦੂਰੀ ਮਿਲੇਗੀ। ਇਸ ਕਰਕੇ ਭਰਮ ਝੂਠ ਫੈਲਾਉਣ ਦੇ ਅੰਦਰ ਕਾਂਗਰਸ ਵੀ ਇਹਨਾਂ ਨਾਲ ਜੁੜੀ ਪਈ ਹੈ।
ਸਰ, ਇੱਕ ਮੁ-
ਲੇਕਿਨ ਤੁਸੀਂ ਜਾ ਕੇ ਤੇ ਦੇਖੋ, ਕਦੀ ਮਨਰੇਗਾ ਦੇ ਮਜ਼ਦੂਰਾਂ ਨੂੰ ਤਾਂ ਮਿਲੋ, ਇੱਥੇ ਮਿਲ ਲਓ। ਤੁਸੀਂ ਸੈਂਪਲ ਦਿਖਾਇਆ ਮੈਂ ਤੁਹਾਨੂੰ, ਤੁਸੀਂ ਇਕੱਲੇ ਜਾਓ। ਉਹਨਾਂ ਦਾ ਅਧਿਕਾਰ ਉਹਨਾਂ ਤੋਂ ਖੋਇਆ ਗਿਆ। ਜੀ ਰਾਮ ਜੀ ਮਜ਼ਦੂਰ ਨੂੰ ਉਹਦਾ ਅਧਿਕਾਰ ਦੇਣ ਦੀ ਸਕੀਮ ਹੈ, ਉਹਨੂੰ ਸੁਰੱਖਿਅਤ ਕਰਨ ਦੀ ਸਕੀਮ ਹੈ।
ਸਰ, ਜਿਹੜਾ ਮੁੱਖ ਸਿਹਤ ਬੀਮਾ ਬੀਮਾ ਯੋਜਨਾ ਉਹਨੂੰ ਹੋਲਡ ਕਰ ਲਿਆ ਜੀ, ਅਹ, ਜਿਹੜਾ ਅਹ, ਵੱਖ-ਵੱਖ ਨੋਟੀਫਿਕੇਸ਼ਨ ਜਿਹੜੇ
ਪਹਿਲੀ ਗੱਲ ਤੇ ਹੈ ਉਹ ਬਹੁਤ ਵੱਡਾ ਧੋਖਾ ਸੀ ਲੋਕਾਂ ਨਾਲ, ਔਰ ਦਸ ਲੱਖ ਦੀ ਇੰਸ਼ੋਰੈਂਸ ਦਾ ਵਾਅਦਾ ਔਰ ਉਹ ਸਰਕਾਰ ਕਰ ਰਹੀ ਹੈ ਜਿਹੜੀ ਆਯੁਸ਼ਮਾਨ ਯੋਜਨਾ ਪ੍ਰਧਾਨ ਮੰਤਰੀ ਦੀ ਪੰਜ ਲੱਖ ਵਾਲੀ, ਉਹਦਾ ਲਾਭ ਮੇਰੇ ਪੰਜਾਬੀਆਂ ਨੂੰ ਨਹੀਂ ਜਿਹਨੇ ਦਿੱਤਾ।
ਜੀ।
ਉਹ ਦਸ ਲੱਖ ਦਾ ਇੱਕ ਨਵਾਂ ਫਲੇਵਰ ਲਗਾ ਕੇ, ਨਵਾਂ ਰੈਪ ਉਹ ਰੈਪਿੰਗ ਕਰਕੇ, ਉਹੀ ਹੈ ਨਾ, ਮਾਸਟਰੀ ਹੈ। ਔਰ ਕੰਪਨੀ ਕੋਲੋਂ ਇੰਸ਼ੋਰੈਂਸ ਕਿੰਨੇ ਦੀ ਹੋ ਰਹੀ ਹੈ? ਇੱਕ ਲੱਖ ਰੁਪਏ ਦੀ। ਨੌਂ ਲੱਖ ਕਿੱਥੋਂ ਆਣਾ? ਕੌਣ ਦੇਗਾ?
ਇਹ ਕੇਵਲ ਝੂਠ ਹੈ ਔਰ ਇਹ ਸਟੈਪ ਇਹਨਾਂ ਦਾ ਕੱਲ੍ਹ ਹੀ ਇਹਨਾਂ ਦਾ ਆਰਡਰ ਆਇਆ ਰਾਤ ਨੂੰ ਕਿ ਇਹਨੂੰ ਅਜੇ ਪੋਸਟਪੋਨ ਕੀਤਾ ਹੈ। ਮੈਨੂੰ ਲੱਗਦਾ ਕਿ ਸਰਕਾਰ ਦੀ ਕੋਈ ਤਿਆਰੀ ਨਹੀਂ ਹੈ, ਕੇਵਲ ਲੋਕਾਂ ਦੇ ਅੰਦਰ ਐਡਵਰਟਾਈਜ਼ਮੈਂਟ ਦੇ ਮਾਧਿਅਮ ਨਾਲ ਆਪਣੇ ਆਪ ਨੂੰ ਚਮਕਾਣਾ ਚਾਹੁੰਦੀ ਹੈ, ਪਰ ਪੰਜਾਬ ਤਰਸ ਤਰਸਿਤ ਹੈ ਇਹਨਾਂ ਤੋਂ ਔਰ ਦੁਖੀ ਹੈ। ਇੱਕ ਵਿਸ਼ੇ
Thank you sir, thank you. ਜੀ ਹਾਂਜੀ।
ਜੀ ਜੀ ਪਲੀਜ਼।
ਜੀ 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 ਦੱਸੋ।
ਇੱਕ ਮਿੰਟ ਰੋਕ ਲਓ, ਬੰਦ।
ਇੱਕ ਮਿੰਟ ਬੰਦ ਕਰਨਾ, ਇੱਕ ਮਿੰਟ।
ਪੰਜਾਬ ਬੰਦ।
ਆਤਿਸ਼ੀ ਹੈ ਨਾ? ਓਕੇ। ਚਲੋ, ਓਕੇ। ਜੀ ਸਰ, ਅ, ਜੋ ਆਤਿਸ਼ੀ ਹੋਣਾ ਨੇ, ਐਕਸ ਸੀਐਮ ਦਿੱਲੀ ਹੋਣਾ ਨੇ ਕਿਹਾ ਹੈਗਾ, ਉਹਦਾ ਵਿਰੋਧ ਵੀ ਜਿਹੜਾ ਹੈਗਾ ਤੁਹਾਡੀ ਪਾਰਟੀ ਕਰ ਰਹੀ ਹੈਗੀ ਹੈ, ਕੀ ਕਹਿਣਾ?
ਨਹੀਂ ਨਹੀਂ, ਹਰ ਪੰਜਾਬੀ ਨੂੰ ਕਰਨਾ ਚਾਹੀਦਾ ਹੈ ਔਰ ਹਰ ਦੇਸ਼ ਵਾਸੀ ਨੂੰ ਕਰਨਾ ਚਾਹੀਦਾ ਹੈ। ਗੁਰੂਆਂ ਦਾ ਅਪਮਾਨ ਕੋਈ ਵੀ ਅਣਖ ਵਾਲਾ ਵਿਅਕਤੀ ਨਹੀਂ ਸਹਿ ਸਕਦਾ। ਗੁਰੂ ਤੇਗ ਬਹਾਦਰ ਜੀ ਨੇ ਧਰਮ ਨੂੰ ਬਚਾਉਣ ਲਈ ਆਪਣਾ ਬਲੀਦਾਨ ਦਿੱਤਾ ਹੈ ਔਰ ਅੱਜ ਇਸ ਅਗਰ ਦੇਸ਼ ਦੇ ਅੰਦਰ ਧਰਮ ਹੈ ਜਾਂ ਸਿੱਖ ਹੈ ਔਰ ਹਿੰਦੂ ਹੈ, ਉਹ ਇਸ ਕਰਕੇ ਨੇ ਕਿ ਉਹ ਬਲੀਦਾਨ ਹੋਇਆ। ਇਹਦੇ ਉੱਤੇ ਸਾਡੇ ਗ੍ਰਹਿ ਮੰਤਰੀ ਜੀ ਨੇ ਬੜੇ ਸਪਸ਼ਟ ਸ਼ਬਦਾਂ ਨਾਲ ਕਿਹਾ ਹੈ। ਲੇਕਿਨ ਦਿੱਲੀ ਦੀ ਮੁੱਖ ਮੰਤਰੀ ਹੋਏ ਵਿਧਾਨ ਸਭਾ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਔਰ ਵੀਰ ਬਾਲ ਦਿਵਸ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਉਹਨਾਂ ਦੇ ਪ੍ਰਤੀ ਸ਼ੁਕਰਾਨਾ ਪੇਸ਼ ਕਰਨ ਲਈ, ਸ਼ਰਧਾਂਜਲੀ ਦੇਣ ਲਈ ਗੱਲਬਾਤ ਹੋਣੀ ਸੀ। ਉਹਦੇ ਅੰਦਰ ਜਿਸ ਭਾਸ਼ਾ ਦੇ ਅੰਦਰ ਉਹਨੇ ਅਪਮਾਨ ਕੀਤਾ, ਮੈਨੂੰ ਲੱਗਦਾ ਹੈ ਇਹ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦੀ ਮਾਨਸਿਕਤਾ ਦਾ ਪਰਿਚੈ ਹੈ। ਮਾਨ ਇੱਥੇ ਤੇ ਢਕੋਸਲੇ ਕਰਦਾ ਹੈ, ਸਦਨ ਦੇ ਅੰਦਰ ਵੀ ਚਰਚਾ ਕਰਾਂਦਾ ਹੈ, ਵਿਧਾਨ ਸਭਾ ਵੀ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਜਾਂਦਾ ਹੈ, ਪਰ ਆਤਸ਼ੀ ਆਤਸ਼ੀ ਨੂੰ ਬਚਾਉਣ ਦੇ ਲਈ ਮੂੰਹ 'ਚ ਦਹੀਂ ਪਿਆ ਉਹਦੇ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਮੈਨੂੰ ਲੱਗਦਾ ਕਿ ਵੀ ਬਿਨਾਂ ਦੇਰੀ ਕੀਤੇ ਮਾਫੀ ਮੰਗਣੀ ਚਾਹੀਦੀ ਹੈ। ਦੂਜਾ ਇੱਕ ਮਾਨ ਸਾਹਿਬ ਦਾ ਵੀ ਵੀਡੀਓ ਚੱਲ ਰਿਹਾ, ਸਾਨੂੰ ਨਹੀਂ ਪਤਾ ਉਹ ਠੀਕ ਹੈ ਗਲਤ ਹੈ, ਲੇਕਿਨ ਉਹਦੇ ਅੰਦਰ ਵੀ ਜਿਸ ਪ੍ਰਕਾਰ ਗੁਰੂ ਪਰੰਪਰਾ ਦਾ ਅਪਮਾਨ ਹੁੰਦਾ ਹੋਇਆ ਦਿਖ ਰਿਹਾ, ਉਹ ਵੀ ਬਹੁਤ ਦੁਰਭਾਗਿਆਪੂਰਨ ਹੈ। ਸਰਕਾਰ ਨੂੰ, ਮਾਨ ਸਾਹਿਬ ਨੂੰ ਵਿਅਕਤੀਗਤ ਰੂਪ 'ਚ ਇਹਦੇ ਤੇ ਉਹਨਾਂ ਦਾ ਬਿਆਨ ਜ਼ਰੂਰ ਆਉਣਾ ਚਾਹੀਦਾ ਕਿ ਇਹ 'ਚ ਕਿੰਨੀ ਸੱਚਾਈ ਹੈ।
Thank you sir, thank you.
Bharatiya Janata Party ਦੇ ਸੂਬਾਈ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅੱਜ ਸੁਜਾਨਪੁਰ ਪਹੁੰਚੇ ਸੀ ਤੇ ਇੱਥੇ ਜਿਹੜੀ